ਤੁਸੀਂ ਸਾਰਾ ਦਿਨ ਅੰਬੇਦਕਰ ਅੰਬੇਦਕਰ ਹੀ ਕਰੀ ਜਾਂਦੇ ਹੋ, ਕੋਈ ਹੋਰ ਵੀ ਗੱਲ ਕਰ ਲਿਆ ਕਰੋ। ਜੇ ਰੱਬ ਦਾ ਨਾਂ ਲਿਆ ਹੁੰਦਾ, ਸ਼ਾਇਦ ਤੁਸੀਂ ਸੁਰਗਾਂ ਨੂੰ ਚਲੇ ਜਾਂਦੇ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜਾ ਹੁਣ ਪੰਗਾ ਲਿੱਤਾ ਗਾ, ਹੁਣ ਪੰਗਾ ਦਲਿਤ ਸਮਾਜ ਦੇ ਨਾਲ, ਉਹ ਕੌਮ ਦੇ ਨਾਲ ਲੈਤਾ ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਨਹੀਂ ਛੱਡਿਆ, ਜਨਰਲ ਅਡਵਾਇਰ ਵਰਗੇ ਠੋਕ ਤੇ ਇੰਦਰਾ ਗਾਂਧੀ ਵਰਗੇ ਗੱਡੀ ਚੜ੍ਹਾ ਤੇ, ਉਹ ਕੌਮ ਨਾਲ ਜਿਹੜਾ ਪੰਗਾ ਲੈ ਲਿਆ। ਹੁਣ ਜਾਂ ਤਾਂ ਇਸ ਵਿਸ਼ੇ ਦੀ ਪੂਰੀ ਤੈਅ ਹੋਊਗੀ ਤੇ ਜਾਂ ਫਿਰ ਜਿਹੜਾ ਮਾਹੌਲ ਆ ਉਹ ਖਰਾਬ ਹੋਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ।
ਤੇ ਅਗਲੀ ਸਾਡੀ ਜਿਹੜੀ ਰਣਨੀਤੀ ਆ, ਉਹ ਤਿੱਖੀ ਹੋਣੀ ਆ ਕਿ ਸੱਤ ਤਰੀਕ ਨੂੰ ਸਾਡੇ ਨਗਰ ਰਾਮਪੁਰਾ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪਾਰਕ ਨੇੜੇ ਤਰਵੈਣਗਿਰੀ ਮੰਦਿਰ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਦੇ।